ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ TOP MCQ ਲੈ ਕੇ ਆਏ ਹਾਂ ਜੀ, ਪੰਜਾਬੀ ਸਾਹਿਤ, ਭਾਸ਼ਾ, ਸੱਭਿਆਚਾਰ ਤੇ ਲੋਕਧਾਰਾ। ਸੋ ਆਪਣੀ ਸੀਰੀਜ਼ ਚੱਲ ਰਹੀ ਹੈ। ਜਿਹੜੇ ਬੱਚੇ ਨੇ ਮੇਰੀ ਪਿਛਲੀ ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ ਤੇ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ, ਤਾਂ ਕਿ ਤੁਹਾਨੂੰ ਕੀ ਹੈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆਪਣੇ MCQ ਨੇ, ਉਹਨਾਂ ਬਾਰੇ ਜਾਣੂ ਹੋ ਸਕੋ। ਸੋ ਜੇ ਮੇਰੀ ਕਲਾਸ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਇਹ MCQ ਆਪਣੇ ਪੰਜਾਬ ਦਾ ਕੋਈ ਵੀ ਕੰਪੀਟੀਟਿਵ ਐਗਜ਼ਾਮ ਹੈ ਜੀ, ਉਹਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ, ਹਰ ਇੱਕ ਐਗਜ਼ਾਮ ਲਈ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਬੇਬੇ ਰਾਮ ਭਜਨੀ ਇਕਾਂਗੀ ਦਾ ਰਚਨਕਾਰ ਕੌਣ ਹੈ? ਫਸਟ ਹੈ ਜੀ ਈਸ਼ਵਰ ਚੰਦਰ ਨੰਦਾ, ਸੈਕਿੰਡ ਹੈ ਕਰਤਾਰ ਸਿੰਘ ਦੁੱਗਲ, ਥਰਡ ਹੈ ਬਲਵੰਤ ਗਾਰਗੀ, ਫੋਰਥ ਹੈ ਸੰਤ ਸਿੰਘ ਸੇਖੋਂ। ਕੀ ਆ ਜਾਊਗਾ ਜੀ? ਬੇਬੇ ਰਾਮ ਭਜਨੀ ਇਕਾਂਗੀ ਹੈ ਜੀ, ਉਹਦਾ ਰਚਨਕਾਰ ਜਾਂ ਉਹਦਾ ਲੇਖਕ ਕੌਣ ਹੈ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਈਸ਼ਵਰ ਚੰਦਰ ਨੰਦਾ। ਉਹਨਾਂ ਨੇ ਕੀ ਇਹ ਇਕਾਂਗੀ ਲਿਖੀ ਹੋਈ ਹੈ ਬੇਬੇ ਰਾਮ ਭਜਨੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਨਾਟਕ ਦਾ ਪਿਤਾਮਾ ਕੌਣ ਹੈ? ਫਸਟ ਹੈ ਜੀ ਬਲਵੰਤ ਗਾਰਗੀ, ਸੈਕਿੰਡ ਹੈ ਈਸ਼ਵਰ ਚੰਦਰ ਨੰਦਾ, ਥਰਡ ਹੈ ਆਤਮਜੀਤ, ਫੋਰਥ ਹੈਗਾ ਸੰਤ ਸਿੰਘ ਸੇਖੋਂ। ਕੀ ਆਨਸਰ ਆ ਜਾਊਗਾ ਜੀ ਵੀ ਆਪਣੇ ਪੰਜਾਬੀ ਨਾਟਕ ਦਾ ਪਿਤਾਮਾ ਕਿਹਨੂੰ ਕਿਹਾ ਜਾਂਦਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਈਸ਼ਵਰ ਚੰਦਰ ਨੰਦਾ। ਈਸ਼ਵਰ ਚੰਦਰ ਨੰਦਾ ਕੀ ਨੇ? ਪੰਜਾਬੀ ਨਾਟਕ ਦੇ ਪਿਤਾਮਾ ਵਜੋਂ ਕੀ ਜਾਣੇ ਜਾਂਦੇ ਨੇਗੇ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਸਾਹਿਤ ਦਾ ਪਹਿਲਾ ਨਾਟਕ ਕਿਸ ਨੂੰ ਮੰਨਿਆ ਗਿਆ ਹੈ? ਫਸਟ ਹੈ ਜੀ ਬਚਿੱਤਰ ਨਾਟਕ, ਸੈਕਿੰਡ ਹੈ ਸੁਲਤਾਨ ਰਜੀਆ, ਥਰਡ ਹੈ ਜੀ ਲੀਲੀ ਦਾ ਵਿਆਹ, ਫੋਰਥ ਹੈ ਸੁਭੱਦਰਾ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਸੁਭੱਦਰਾ। ਕੀ ਹੈ? ਪੰਜਾਬੀ ਸਾਹਿਤ ਦਾ ਕੀ ਹੈ ਪਹਿਲਾ ਨਾਟਕ ਮੰਨਿਆ ਜਾਂਦਾ ਹੈ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਅਲੰਕਾਰ ਦਾ ਸ਼ਾਬਦਿਕ ਅਰਥ ਕੀ ਹੈ? ਫਸਟ ਹੈ ਜੀ ਮਨੋਭਾਵ, ਸੈਕਿੰਡ ਹੈ ਗਹਿਣਾ, ਥਰਡ ਹੈ ਤੀਬਰ ਇੱਛਾ, ਫੋਰਥ ਹੈ ਕਲਪਨਾ। ਕੀ ਆ ਜਾਊਗਾ ਜੀ ਵੀ ਅਲੰਕਾਰ ਦਾ ਸ਼ਾਬਦਿਕ ਅਰਥ ਜਾਂ ਉਹਦਾ ਮੀਨਿੰਗ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਗਹਿਣਾ। ਅਲੰਕਾਰ ਨੂੰ ਕੀ ਕਹਿੰਦੇ ਆਪਾਂ? ਗਹਿਣਾ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਸਾਹਿਤ ਦਾ ਕਿਹੜਾ ਰੂਪ ਸਭ ਤੋਂ ਪੁਰਾਣਾ ਹੈ? ਫਸਟ ਹੈ ਜੀ ਨਾਟਕ, ਸੈਕਿੰਡ ਹੈ ਨਾਵਲ, ਥਰਡ ਹੈ ਕਹਾਣੀ, ਫੋਰਥ ਹੈ ਕਵਿਤਾ। ਕੀ ਆਨਸਰ ਆ ਜਾਊਗਾ ਜੀ ਵੀ ਪੰਜਾਬੀ ਸਾਹਿਤ ਦਾ ਕਿਹੜਾ ਰੂਪ ਹੈ ਜਿਹੜਾ ਸਭ ਤੋਂ ਪੁਰਾਣਾ ਮੰਨਿਆ ਗਿਆ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਕਵਿਤਾ। ਕਵਿਤਾ ਨੂੰ ਕੀ ਹੈ ਪੰਜਾਬੀ ਸਾਹਿਤ ਦਾ ਸਭ ਤੋਂ ਪੁਰਾਣਾ ਰੂਪ ਮੰਨਿਆ ਜਾਂਦਾ ਜੀ। ਫੋਰਥ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਅੰਮ੍ਰਿਤਾ ਪ੍ਰੀਤਮ ਨੇ ਦੇਸ਼ ਦੀ ਵੰਡ ਤੇ ਕਿਹੜੀ ਪ੍ਰਸਿੱਧ ਕਵਿਤਾ ਲਿਖੀ? ਫਸਟ ਹੈ ਜੀ ਪੰਜਾਬ ਦੀ ਕਹਾਣੀ, ਸੈਕਿੰਡ ਹੈ ਜੀ ਮੈਂ ਗੀਤ ਲਿਖਦੀ ਹਾਂ, ਥਰਡ ਹੈ ਅੱਜ ਆਖਣ ਵਾਰਿਸ ਸ਼ਾਹ ਨੂੰ, ਫੋਰਥ ਹੈ ਕੰਨਿਆਦਾਨ। ਕੀ ਆਨਸਰ ਆ ਜਾਊਗਾ ਜੀ ਵੀ ਕਿਹੜੀ ਕਵਿਤਾ ਜਿਹੜੀ ਅੰਮ੍ਰਿਤਾ ਪ੍ਰੀਤਮ ਨੇ ਦੇਸ਼ ਦੀ ਵੰਡ ਸੰਬੰਧੀ ਸਭ ਤੋਂ ਪ੍ਰਸਿੱਧ ਲਿਖੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਅੱਜ ਆਖਣ ਵਾਰਿਸ ਸ਼ਾਹ ਨੂੰ। ਇਹ ਜਿਹੜੀ ਉਹਨਾਂ ਦੀ ਕਵਿਤਾ ਦੇਸ਼ ਵੰਡ ਸੰਬੰਧੀ ਲਿਖੀ ਸੀਗੀ, ਬਹੁਤ ਹੀ ਜ਼ਿਆਦਾ ਪ੍ਰਸਿੱਧ ਹੋਈ ਹੈ ਜੀ ਅੱਜ ਆਖਣ ਵਾਰਿਸ ਸ਼ਾਹ ਨੂੰ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਜਾਂ ਮਹੱਤਵਪੂਰਨ ਕੁਐਸਚਨ ਹੈ ਇਹ। ਨੈਕਸਟ ਕੁਐਸਚਨ ਦੇਖੋ ਜੀ। ਮੁਗਲ ਕਾਲ ਦੀ ਪੰਜਾਬੀ ਸਾਹਿਤ ਦੀ ਸਭ ਤੋਂ ਵੱਡੀ ਰਚਨਾ ਕਿਹੜੀ ਹੈ? ਫਸਟ ਹੈ ਜੀ ਆਦਿ ਗ੍ਰੰਥ, ਸੈਕਿੰਡ ਹੈ ਮਿਰਜ਼ਾ ਸਾਹਿਬਾ, ਥਰਡ ਹੈ ਹੀਰ ਰਾਂਝਾ, ਫੋਰਥ ਹੈ ਦਸ਼ਮ ਗ੍ਰੰਥ। ਕੀ ਆਨਸਰ ਆ ਜਾਊਗਾ ਜੀ ਵੀ ਕਿਹਨੂੰ ਆਪਾਂ ਕੀ ਹੈ ਜਿਹੜੀ ਮੁਗਲ ਕਾਲ ਦੀ ਹੈ ਜੀ, ਮੁਗਲ ਕਾਲ ਸੀ ਜਦੋਂ ਆਪਣਾ ਪੰਜਾਬ 'ਚ, ਉਦੋਂ ਜਿਹੜੀ ਪੰਜਾਬੀ ਸਾਹਿਤ ਤੋਂ ਸਭ ਤੋਂ ਕੀ ਹੈ ਵੱਡੀ ਰਚਨਾ ਕਿਹੜੀ ਮੰਨੀ ਜਾਂਦੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਆਦਿ ਗ੍ਰੰਥ। ਆਦਿ ਗ੍ਰੰਥ ਨੂੰ ਕੀ ਹੈ ਪੰਜਾਬੀ ਸਾਹਿਤ ਤੋਂ ਵੱਡੀ ਰਚਨਾ ਮੰਨਿਆ ਜਾਂਦਾ, ਜਿਹੜੀ ਮੁਗਲ ਕਾਲ ਵਿੱਚ ਕੀ ਹੈ ਲਿਖੀ ਗਈ ਸੀ ਜਾਂ ਰਚੀ ਗਈ ਸੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬ ਨੂੰ ਕੂਕਾਂ ਮੈਂ ਕਿਸ ਦੀ ਰਚਨਾ ਹੈ? ਫਸਟ ਹੈ ਜੀ ਸ਼ਿਵ ਕੁਮਾਰ ਬਟਾਲਵੀ, ਸੈਕਿੰਡ ਹੈ ਸੁਰਜੀਤ ਪਾਤਰ, ਥਰਡ ਹੈ ਪ੍ਰੋਫੈਸਰ ਪੂਰਨ ਸਿੰਘ, ਥਰਡ ਹੈ ਅੰਮ੍ਰਿਤਾ ਪ੍ਰੀਤਮ। ਕੀ ਆਨਸਰ ਆ ਜਾਊਗਾ ਜੀ ਵੀ ਆਪਣੀ ਜਿਹੜੀ ਕਵਿਤਾ ਹੈ ਜੀ ਪੰਜਾਬ ਨੂੰ ਕੂਕਾਂ ਮੈਂ ਕਿਹਦੀ ਰਚੀ ਹੋਈ ਹੈ ਜਾਂ ਕੀ ਇਹਦੇ ਰਚਨਕਾਰ ਕੌਣ ਨੇ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪ੍ਰੋਫੈਸਰ ਪੂਰਨ ਸਿੰਘ ਨੇ ਲਿਖੀ ਹੋਈ ਹੈ ਜੀ ਪੰਜਾਬ ਨੂੰ ਕੂਕਾਂ ਮੈਂ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਕਿੱਸਾ ਕਾਵਿ ਦੀ ਮੁੱਢਲੀ ਰਚਨਾ ਕਿਹੜੀ ਹੈ? ਫਸਟ ਹੈ ਜੀ ਹੀਰ ਰਾਂਝਾ, ਸੈਕਿੰਡ ਹੈ ਸੀਰੀ ਫਰਿਆਦ, ਥਰਡ ਹੈ ਮਿਰਜ਼ਾ ਸਾਹਿਬਾ, ਫੋਰਥ ਹੈ ਸੋਹਣੀ ਮਹੀਵਾਲ। ਕਿਹਨੂੰ ਕਿਹਾ ਜਾਂਦਾ ਜੀ ਪੰਜਾਬੀ ਕਾਵਿ ਦੀ ਮੁੱਢਲੀ ਰਚਨਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਹੀਰ ਰਾਂਝਾ ਨੂੰ ਕੀ ਹੈ ਪੰਜਾਬੀ ਕਿੱਸਾ ਕਾਵਿ ਦੀ ਮੁੱਢਲੀ ਰਚਨਾ ਕਿਹਾ ਜਾਂਦਾ। ਸਭ ਤੋਂ ਪਹਿਲਾਂ ਜਿਹਦੇ ਕੀ ਹੈ ਆਪਣਾ ਕਿੱਸਾ ਰਚਿਆ ਗਿਆ, ਉਹ ਹੁੰਦਾ ਜੀ ਹੀਰ ਰਾਂਝਾ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੂਰਨ ਭਗਤ ਦਾ ਕਿੱਸਾ ਕਿਸ ਨੇ ਲਿਖਿਆ? ਫਸਟ ਹੈ ਜੀ ਮੁਕਵਲ, ਸੈਕਿੰਡ ਹੈ ਹਾਸ਼ਮ, ਥਰਡ ਹੈ ਸ਼ਾਹ ਮੁਹੰਮਦ, ਫੋਰ ਹੈ ਕਾਦਰ ਯਾਰ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਕਾਦਰਯਾਰ ਨੇ ਕੀ ਹੈ ਕਿੱਸਾ ਪੂਰਨ ਭਗਤ ਲਿਖਿਆ ਸੀ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਜੇ ਮੇਰੇ ਕੁਐਸਚਨ ਵਧੀਆ ਲੱਗ ਰਹੇ ਤਾਂ ਮੇਰੀ ਵੀਡੀਓ ਨੂੰ ਜਰੂਰ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਪਿਆਰ ਦਾ ਕਵੀ ਕਿਸ ਕਵੀ ਨੂੰ ਕਿਹਾ ਜਾਂਦਾ ਹੈ? ਫਸਟ ਹੈ ਜੀ ਸ਼ਿਵ ਕੁਮਾਰ ਬਟਾਲਵੀ, ਸੈਕਿੰਡ ਹੈ ਪ੍ਰੋਫੈਸਰ ਮੋਹਨ ਸਿੰਘ, ਥਰਡ ਹੈ ਵਾਰਿਸ ਸ਼ਾਹ, ਫੋਰਥ ਹੈ ਬਾਬਾ ਬਲਵੰਤ। ਕੀ ਆਨਸਰ ਆ ਜਾਊਗਾ ਜੀ ਵੀ ਕਿਹੜੇ ਕਵੀ ਨੂੰ ਆਪਾਂ ਪਿਆਰ ਦਾ ਕਵੀ ਕਹਿੰਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪ੍ਰੋਫੈਸਰ ਮੋਹਨ ਸਿੰਘ। ਪ੍ਰੋਫੈਸਰ ਮੋਹਨ ਸਿੰਘ ਕਵੀ ਹੈ ਜਿਹਨੂੰ ਕੀ ਹੈ ਪਿਆਰ ਦੇ ਕਵੀ ਨਾਲ ਕੀ ਹੈ ਜਾਣਿਆ ਜਾਂਦਾ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਅਵਤਾਰ ਸਿੰਘ ਪਾਸ਼ ਕਿਹੜੀ ਧਾਰਾ ਦਾ ਕਵੀ ਸੀ? ਫਸਟ ਹੈ ਜੀ ਜੁਝਾਰਵਾਦੀ, ਸੈਕਿੰਡ ਹੈ ਰੋਮਾਂਸਵਾਦੀ, ਥਰਡ ਹੈ ਪ੍ਰਯੋਗਵਾਦੀ, ਫੋਰਥ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੇ ਆਪਣੇ ਪਾਸ਼ ਹੋਏ ਨੇ, ਅਵਤਾਰ ਸਿੰਘ ਪਾਸ਼ ਨੇ, ਜਿਹਨੂੰ ਆਪਾਂ ਪਾਸ਼ ਨਾਂ ਨਾਲ ਵੀ ਜਾਣਦੇ ਹਾਂ, ਉਹ ਕਿਹੜੀ ਜਿਹੜੀ ਵਿਚਾਰਧਾਰਾ ਦੇ ਕਵੀ ਸੀ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਉਹ ਕੀ ਹੈ ਜੁਝਾਰਵਾਦੀ ਜਾਂ ਆਪਾਂ ਕਹਿ ਸਕਦੇ ਹਾਂ ਕ੍ਰਾਂਤੀਕਾਰੀ ਕੀ ਹੈ ਕਵੀ ਮੰਨੇ ਜਾਂਦੇ ਨੇ ਅਵਤਾਰ ਸਿੰਘ ਪਾਸ਼। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਵਾਰਿਸ ਸ਼ਾਹ ਨੇ ਕਿੱਸਾ ਹੀਰ ਕਿਸ ਛੰਦ ਵਿੱਚ ਲਿਖਿਆ ਹੈ? ਫਸਟ ਹੈ ਜੀ ਦੋਹਰਾ ਛੰਦ, ਸੈਕਿੰਡ ਹੈ ਬੈਂਤ ਛੰਦ, ਥਰਡ ਹੈ ਜੀ ਸੋਰਠਾ ਛੰਦ, ਫੋਰਥ ਹੈ ਕੋਰੜਾ ਛੰਦ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਬੈਂਤ ਛੰਦ ਵਿੱਚ ਕੀ ਹੈ ਵਾਰਿਸ ਸ਼ਾਹ ਨੇ ਜਿਹੜਾ ਹੀਰ ਦਾ ਮਤਲਬ ਉਹ ਹੈ ਜੀ ਕਿੱਸਾ ਹੈ ਜੀ, ਉਹ ਛੰਦ ਕਿਹੜਾ ਵਰਤਿਆ ਸੀ? ਬੈਂਤ ਛੰਦ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਭਾਰਤੀ ਗਿਆਨਪੀਠ ਪੁਰਸਕਾਰ ਮਿਲਿਆ ਹੈ। ਫਸਟ ਹੈ ਜੀ ਪ੍ਰੇਮ ਪ੍ਰਕਾਸ਼, ਸੈਕਿੰਡ ਹੈ ਸੁਰਜੀਤ ਪਾਤਰ, ਥਰਡ ਹੈ ਪਾਸ਼, ਫੋਰਥ ਹੈ ਅੰਮ੍ਰਿਤਾ ਪ੍ਰੀਤਮ। ਕੀ ਆਨਸਰ ਆ ਜਾਊਗਾ ਜੀ? ਵੀ ਕਿਹਨੂੰ ਕੀ ਹੈ ਜਿਹੜਾ ਭਾਰਤੀ ਗਿਆਨਪੀਠ ਪੁਰਸਕਾਰ ਮਿਲਿਆ ਹੋਇਆ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਨੂੰ ਕੀ ਹੈ ਭਾਰਤੀ ਗਿਆਨਪੀਠ ਪੁਰਸਕਾਰ ਮਿਲਿਆ ਹੋਇਆ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਜਿਉਣਾ ਮੋੜ ਕਿੱਸੇ ਦਾ ਰਚਨਕਾਰ ਕੌਣ ਹੈ? ਫਸਟ ਹੈ ਜੀ ਕਾਦਰਯਾਰ, ਸੈਕਿੰਡ ਹੈ ਭਗਵਾਨ ਸਿੰਘ, ਥਰਡ ਹੈ ਮੁਕਬਲ, ਫੋਰਥ ਹੈ ਨਜ਼ਾਬਤ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਭਗਵਾਨ ਸਿੰਘ। ਉਹਨਾਂ ਨੇ ਕੀ ਹੈ ਜਿਉਣਾ ਮੋੜ ਕਿੱਸੇ ਦਾ ਕੀ ਰਚਨਕਾਰ ਹੋਏ ਨੇ ਉਹ। ਸੈਕਿੰਡ ਆਨਸਰ ਆ ਜਾਊਗਾ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ।
ਸੁਰਜੀਤ ਪਾਤਰ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਕਿਸ ਰਚਨਾ ਲਈ ਦਿੱਤਾ ਗਿਆ? ਫਸਟ ਹੈ ਜੀ ਹਵਾ ਵਿੱਚ ਲਿਖੇ ਹਰਫ, ਸੈਕਿੰਡ ਹੈ ਬਲਦਾ ਬਿਰਖ ਹਾਂ, ਥਰਡ ਹੈ ਕੁਝ ਕਿਹਾ ਤਾਂ ਹਨੇਰਾ ਜਗੇਗਾ ਕਿਵੇਂ, ਫੋਰਥ ਹੈ ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਮਤਲਬ ਕਿਹੜੀ ਰਚਨਾ ਕਰਕੇ ਉਹਨਾਂ ਨੂੰ ਕੀ ਹੈ ਜਿਹੜਾ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਸੁਰਜੀਤ ਪਾਤਰ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਹਨੇਰੇ ਵਿੱਚ ਸੁਲਗਦੀ ਵਰਨਮਾਲਾ ਲਈ ਮਿਲਿਆ ਸੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ, ਆ ਵੀ ਨੋਟ ਕਰ ਲਿਓ। ਸੋ ਇਹ ਸੀ ਮੇਰੇ ਅੱਜ ਦੇ TOP MCQ. ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਇੱਕ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੋ ਵੀ ਬੱਚਾ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ ਕੁਐਸਚਨ ਬਹੁਤ ਹੀ ਜ਼ਿਆਦਾ ਬੈਨੀਫਿਟ ਨੇ ਜੀ। ਸੋ ਕਲਾਸ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you ਜੀ ਸਾਰਿਆਂ ਦਾ।